ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Aman joginder vlog ਤੇ। ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਹਜ਼ੂਰ ਸਾਹਿਬ ਦੀ ਅਗਲੀ ਲੜੀ ਦਾ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਜੋ ਕਿ ਅਗਲੇ ਦਿਨ ਹੀ ਆਪਾਂ ਮੱਥਾ ਟੇਕਣ ਗਏ ਸੀ। ਸਾਰੇ ਨੇੜੇ ਦੇ ਨਜ਼ਦੀਕੀ ਗੁਰਦੁਆਰਿਆਂ 'ਚ ਸੰਗਤ ਜਿਵੇਂ ਇਕੱਠੀ ਹੋ ਕੇ ਜਾ ਵੜਦੀ, ਜੋ ਕਿ ਉੱਥੇ ਇਕੱਠੀ ਹੋ ਜਾਂਦੀ ਹੈ। ਤੇ ਇਹ ਪਹਿਲਾ ਗੁਰਦੁਆਰਾ ਸਾਹਿਬ ਹੈਗਾ ਬਾਬਾ ਦੀਪ ਸਿੰਘ ਜੀ ਦਾ, ਤੇ ਤੁਸੀਂ ਦਰਸ਼ਨ ਕਰੋ ਬਾਬਾ ਦੀਪ ਸਿੰਘ ਜੀ ਦਾ। ਇਹ ਦਰਬਾਰ ਸਾਹਿਬ ਨੂੰ ਜਿੱਥੋਂ ਉੱਪਰ ਪੌੜੀਆਂ ਚੜ੍ਹ ਕੇ ਜਾਂਦੀਆਂ ਹੈਗੀਆਂ, ਇਹ ਦਰਬਾਰ ਸਾਹਿਬ ਦੇ ਆ। ਤੇ ਜੇ ਕੋਈ ਪਿੱਛੇ ਆਵਾਜ਼ ਆਉਂਦੀ ਤਾਂ ਇਗਨੋਰ ਜ਼ਰੂਰ ਕਰਿਓ। ਤੁਸੀਂ ਦਰਸ਼ਨ ਕਰਨ ਦੀ ਕੋਸ਼ਿਸ਼ ਕਰਿਓ, ਜਿੰਨੇ ਕੁ ਆਪਾਂ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਜ਼ਰੂਰ ਦਰਸ਼ਨ ਕਰਿਓ। ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਜਾਂ ਕਿ ਜੋ ਵੀ ਅਸੀਂ ਵੀਡੀਓ ਬਣਾਈਆਂ ਹੈਗੀਆਂ ਤੁਹਾਡੇ ਨਾਲ ਸਾਰੀਆਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਅੱਗੋਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਜ਼ਿਆਦਾ ਬਲੌਗ ਬਣ ਗਏ ਸੀ, ਪਰ ਅਸੀਂ ਥੋੜ੍ਹੇ ਥੋੜ੍ਹੇ ਕੱਟ ਵੱਢ ਕੇ ਬਣਾ ਲਏ, ਤੇ ਕਿਉਂਕਿ ਆਪਾਂ ਦਿਨ ਬਹੁਤ ਜ਼ਿਆਦਾ ਲਾ ਕੇ ਆਏ ਤੇ ਬਹੁਤ ਜ਼ਿਆਦਾ ਉੱਥੇ ਦਰਸ਼ਨ ਕਰਕੇ ਆਏ ਹਾਂ ਸਾਰੇ ਥਾਵਾਂ ਦੇ ਹਜ਼ੂਰ ਸਾਹਿਬ ਦੇ। ਤੇ ਸਾਰੀ ਤੁਹਾਨੂੰ ਵੀਡੀਓ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਤੇ ਜੁੜੋ ਵੀਡੀਓ ਨਾਲ, ਵੀਡੀਓ ਦੇਖੋ ਜ਼ਰੂਰ ਜੀ।
ਵਾਹਿਗੁਰੂ। ਢਾਲਾ ਤਾਂ ਕਿਆ ਨੰਬਰ ਵੱਡਾ ਨੋਟ
ਚੱਲ ਇੱਕ ਮੇਰੇ ਕੋਲ ਹੈਗਾ।
ਉਹ ਦੂਜੇ ਥਾਂ ਟੇਕਣਾ।
ਇੱਥੇ ਨਹੀਂ ਟੇਕਣਾ।
ਪੀਸ ਹੈਗੇ ਤੇਰੇ ਕੋਲ? ਆਹ ਟੇਕਣੇ ਲੈ ਲਓ, ਤਿੰਨ ਤਿੰਨ ਲੈ ਲਓ, ਤਿੰਨ।
ਬੈਠੋ ਵਾਹਿਗੁਰੂ।
ਬਣਾ ਲਓ, ਬਣਾ ਲਓ, ਖੜ ਕੇ ਬਣਾ ਲਓ।
ਇੱਕ ਹੱਥ ਤੇ ਬਣ ਗਿਆ।
ਅੱਛਾ।
ਆ ਲੈ ਭਾਈ।
ਬੈਠੋ ਵਾਹਿਗੁਰੂ ਜੀ, ਮੱਥਾ ਟੇਕ ਕੇ ਸਾਰੀ ਸੰਗਤ ਬੈਠਦੇ ਜਾਓ ਜੀ।
ਬੈਠੋ ਬੈਠੋ, ਮੱਥਾ ਟੇਕ ਕੇ ਬੈਠਦੇ ਜਾਓ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਤੇ ਸੰਗਤਾਂ ਸਜੀਆਂ ਨੇ। ਇਹ ਅਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਬਣਵਾਇਆ ਗਿਆ ਹੈ। ਇਹ ਅਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਸਥਾਨ ਤੇ ਸੰਗਤਾਂ ਦੇ ਸਹੂਲਤਾਂ ਵਾਸਤੇ ਕਮਰੇ ਅਤੇ ਗੁਰੂ ਕਾ ਲੰਗਰ ਚੌਵੀ ਘੰਟੇ ਅਟੁੱਟ ਚੱਲਦਾ ਰਹਿੰਦਾ ਹੈ। ਇਸ ਸਥਾਨ ਦੀ ਸੇਵਾ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਸੀਸਾ ਸਿੰਘ ਜੀ ਨੇ ਕਰਵਾਈ ਤੇ ਹੁਣ ਸੇਵਾ ਕਰਵਾ ਰਹੇ ਸੰਤ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ। ਸੰਤਾਂ ਮਹਾਂਪੁਰਸ਼ਾਂ ਨੇ ਸੰਗਤ ਦੇ ਭਲੇ ਲਈ ਕਾਰ ਸੇਵਾ ਦੀ ਟੋਕਰੀ ਰੱਖੀ ਹੈ ਅਤੇ ਸੇਵਾ ਲਾਈ ਹੈ ਸੀਮਟ ਦੀ ਹੋਵੇ ਜਾਂ ਪੱਕੇ ਦੀ, ਜਿਸ ਵੀ ਸਾਧ ਸੰਗਤ ਨੇ ਸੇਵਾ ਕਰਨੀ ਹੋਵੇ, ਗੁਰੂ ਘਰ ਦਾ ਪ੍ਰਸ਼ਾਦ ਅਤੇ ਸਰੋਪਾ ਸਾਹਿਬ ਲੈ ਕੇ ਜਾਓ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਦੇ ਦਰਬਾਰ ਦੀ ਸੇਵਾ, ਗੁਰੂ ਘਰ ਦੇ ਲੰਗਰ ਦੀ ਸੇਵਾ, ਗੁਰੂ ਘਰ ਦੇ ਇਮਾਰਤਾਂ ਦੀ ਸੇਵਾ ਬੜੇ ਹੀ ਕਰਮਾਂ ਭਾਗਾਂ ਨਾਲ ਮਿਲਦੀ ਹੈ। ਇਸ ਕਰਕੇ ਸੇਵਾ ਦਾ ਲਾਹਾ ਲੈਂਦੇ ਹੋਏ ਆਪਣੇ ਦਸਾਂ ਨੌਵਾਂ ਦੀ ਕਿਰਤ ਕਮਾਈ ਦੇ ਹਿੱਸੇ ਗੁਰੂ ਘਰ ਦੇ ਲੰਗਰਾਂ ਵਿੱਚ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਹੁਣ ਥੱਲੇ ਗੁਰੂ ਕਾ ਲੰਗਰ ਚੱਲ ਰਿਹਾ ਹੈ, ਸਭ ਸੰਗਤਾਂ ਨੇ ਛਕ ਕੇ ਜਾਣਾ। ਧੰਨਵਾਦ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੈਨੂੰ ਲਵਾਂਗੇ ਪ੍ਰਸ਼ਾਦ। ਲੈ ਮਾਰਨਾ ਜੀ।
ਲੈ ਮੈਂ ਕਰਾਂ, ਤੂੰ ਦੇਖ ਲੈ।
ਟੇਢਾ ਨਾ ਕਰਿਆ ਕਰ ਪੁੱਤ, ਸਿੱਧਾ ਐ ਰੱਖਿਆ ਕਰ, ਟੇਢਾ ਨਹੀਂ ਕਰਨਾ। ਰੋਕ ਦੇ, ਰੋਕ ਦੇ, ਰੋਕ ਦੇ।
ਰੋਕ ਦੇ।
ਇਹ ਜੀ ਨੈਕਸਟ ਗੁਰਦੁਆਰਾ ਸਾਹਿਬ ਆ, ਜੋ ਕਿ ਉਸਾਰੀ ਚੱਲ ਰਹੀ ਸੀ ਤੇ ਪੁਰਾਣਾ ਗੁਰਦੁਆਰਾ ਸਾਹਿਬ 'ਚ ਆਪਾਂ ਦਰਸ਼ਨ ਕੀਤੇ ਹੈਗੇ ਆ। ਨਵਾਂ ਗੁਰਦੁਆਰਾ ਸਾਹਿਬ ਦੀ ਉਸਾਰੀ ਹੋ ਰਹੀ ਸੀ। ਤੇ ਨੈਕਸਟ ਦਰਸ਼ਨ ਕਰੋ ਜੀ। ਇੱਥੇ ਸੰਗਤਾਂ ਵੀ ਬਹੁਤ ਦੂਰ ਪੈ ਜਾਂਦਾ ਨਾ ਇਹ ਵੀ ਥੋੜ੍ਹਾ ਜਿਹਾ, ਤੇ ਗੱਡੀਆਂ ਰਾਹੀਂ ਹੀ ਸਾਰੇ ਦਰਸ਼ਨ ਕਰਨ ਆਉਂਦੀਆਂ। ਤੇ ਆ ਅਗਲਾ ਗੁਰਦੁਆਰਾ ਸਾਹਿਬ ਆ ਗਿਆ ਜੀ, ਨਾਨਕਸਰ ਸਾਹਿਬ ਗੁਰਦੁਆਰਾ ਸਾਹਿਬ ਆ। ਇਹ ਸਾਰਾ ਇਤਿਹਾਸ ਦਿਖਾਇਆ ਹੋਇਆ ਇਹਨਾਂ ਨੇ, ਸਾਰਾ ਇਤਿਹਾਸ ਦੱਸਿਆ ਹੋਇਆ। ਇਹ ਨਾਨਕਸਰ ਗੁਰਦੁਆਰਾ ਸਾਹਿਬ।
ਚਲੋ ਉਹ ਇੱਕ ਰਹਿ ਗਈ ਪਈ ਸਾਡੀ ਨਜ਼ਦੀਕ ਨੂੰ।
ਜੀ ਅਗਲਾ ਗੁਰਦੁਆਰਾ ਸਾਹਿਬ ਇਹ ਨਾਨਕਪੁਰੀ ਸਾਹਿਬ ਹੈ ਤੇ ਇੱਥੇ ਜਿੱਥੇ ਪੀਂਘ ਝੂਟਦੇ ਹੈਗੇ ਆ, ਇਹ ਉਹ ਗੁਰਦੁਆਰਾ ਸਾਹਿਬ ਆ ਨਾਨਕਪੁਰੀ ਸਾਹਿਬ।
ਬਸ।
ਇੱਥੇ ਵੀ ਥੋੜ੍ਹੀ ਜਿਹੀ ਕਲਿੱਪ, ਥੋੜ੍ਹੀ ਥੋੜ੍ਹੀ ਕਲਿੱਪ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਵੀ ਦਰਸ਼ਨ ਜ਼ਰੂਰ ਕਰੋ। ਇਹ ਆਪਾਂ ਬਾਰਾਂ ਗੁਰਦੁਆਰਾ ਸਾਹਿਬ ਦੇਖ ਕੇ ਆਉਂਦੇ ਸੀਗੇ ਤੇ ਕੁਛ ਕੁ ਵੀਡੀਓ ਬਣ ਗਈ, ਕੁਛ ਕੁ ਨਹੀਂ ਬਣ ਪਾਈ। ਤੇ ਇਹ ਸਾਰੇ ਗੁਰਦੁਆਰਾ ਸਾਹਿਬ ਉਹ ਗੁਰਦੁਆਰਾ ਸਾਹਿਬ ਆ ਜੋ ਕਿ ਨਜ਼ਦੀਕੀ ਗੁਰਦੁਆਰਾ ਨਦੀਆਂ ਦੇ ਨੇੜੇ ਇਹ ਵੀ ਦੱਸੇ ਜਾਂਦੇ ਹੈਗੇ ਆ। ਤੇ ਇਹ ਉਹ ਆ ਸਾਰੇ ਗੁਰਦੁਆਰਾ ਸਾਹਿਬ।
ਚਲੋ ਉਹ ਇੱਕ ਰਹਿ ਗਈ ਪਈ ਸਾਡੀ ਨਜ਼ਦੀਕ ਨੂੰ।
ਤੇ ਦੁਬਾਰਾ ਤੋਂ ਫਿਰ ਆਵੇ ਕਲਿੱਪ ਦੇਖ ਲਿਓ। ਇਹ ਉੱਥੇ
ਬਸ।
ਪੀਂਘ ਪਾਈ ਗਈ ਹੈ।
ਆਪ ਜੀ ਦੇ ਅੱਗੇ ਸ਼ੀਸ਼ੇ ਵੀ ਲੱਗੀ ਹੈ ਜੀ। ਆਪ ਸਾਰੇ ਉਸ ਪਵਿੱਤਰ ਪਾਵਨ ਇਤਿਹਾਸਕ ਢਾਲ ਦੇ ਦਰਸ਼ਨ ਕਰ ਸਕਦੇ ਹੋ। ਇਸੇ ਸਥਾਨ ਤੋਂ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਨਾਲ।
ਗੋਬਿੰਦ ਸਿੰਘ ਦਾ ਸ਼ਿਕਾਰ ਘਾਟ ਹੈ ਗੁਰਦੁਆਰਾ ਸਾਹਿਬ, ਜਿੱਥੋਂ ਸ਼ਿਕਾਰ ਖੇਡਦੇ ਸੀਗੇ। ਇਹ ਉਹ ਗੁਰਦੁਆਰਾ ਸਾਹਿਬ, ਤੁਸੀਂ ਦਰਸ਼ਨ ਕਰ ਸਕਦੇ ਹੋ।
ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਜਿਹੜੇ ਅਸਥਾਨ ਤੇ ਸਜ ਬੈਠੇ ਹੋ, ਇਹ ਅਸਥਾਨ ਮਾਤਾ ਜੀਤ ਕੌਰ ਜੀ ਦੀ ਯਾਦ ਚ ਬਣਾਇਆ ਗਿਆ ਹੈ। ਮਾਤਾ ਜੀਤ ਕੌਰ ਜੀ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਮਹਿਲ ਸਨ। ਇੱਕ ਦਿਨ ਸਤਿਗੁਰੂ ਜੀ ਨੇ ਆਉਣ ਵਾਲਾ ਸਾਰਾ ਸਮਾਂ ਪਹਿਲਾਂ ਹੀ ਮਾਤਾ ਜੀ ਨੂੰ ਦਿਖਾ ਦਿੱਤਾ ਸੀ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਪਹਾੜੀ ਰਾਜਿਆਂ ਨੇ ਬਹੁਤ ਵੱਡੀ ਗਿਣਤੀ ਨਾਲ ਘੇਰਾ ਪਾਇਆ ਹੋਇਆ ਹੈ ਅਤੇ ਘਮਸਾਨ ਦੀ ਜੰਗ ਹੋ ਰਹੀ ਹੈ। ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਜਾਣਾ ਪੈਣਾ, ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਹੋਣਾ, ਚਮਕੌਰ ਸਾਹਿਬ ਦੀ ਜੰਗ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਫਿਰ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ, ਸਰਹੰਦ ਸੂਬੇ ਸਾਹਮਣੇ ਪੇਸ਼ੀ, ਉਸ ਤੋਂ ਬਾਅਦ ਸ਼ਹੀਦੀ ਸਾਕਾ। ਇਹ ਸਭ ਕੁਝ ਦੇਖ ਕਰ ਮਾਤਾ ਜੀ ਦੀ ਅਚਾਨਕ ਸੁਰਤੀ ਖੁੱਲੇ। ਸਤਿਗੁਰੂ ਜੀ ਨੂੰ ਪੁੱਛਦੇ, ਸਤਿਗੁਰੂ ਜੀ, ਅਸੀਂ ਜੋ ਇਹ ਭਾਣਾ ਵੇਖਿਆ ਹੈ ਇਹ ਸੁਪਨਾ ਹੀ ਹੈ ਨਾ ਜਾਂ ਕੋਈ ਕਰਾਮਾਤ ਹੈ? ਸਤਿਗੁਰੂ ਜੀ ਮਹਾਰਾਜ ਅੰਤਰਜਾਮੀ ਮਾਤਾ ਜੀ ਨੂੰ ਕਹਿਣ ਲੱਗੇ, ਨਹੀਂ, ਇਹ ਸਭ ਸੱਚ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਵਰਤਿਆ ਹੈ, ਇਹ ਵਰਤ ਕੇ ਹੀ ਰਹੇਗਾ, ਵਾਪਰ ਕੇ ਹੀ ਰਹੇਗਾ। ਇਹ ਸੁਣ ਕੇ ਮਾਤਾ ਜੀ ਨੇ ਸਤਿਗੁਰੂ ਅੱਗੇ ਬੇਨਤੀ ਕੀਤੀ, ਸਤਿਗੁਰੂ ਜੀ, ਅਸੀਂ ਇੰਨਾ ਵੱਡਾ ਸਾਕਾ ਨਹੀਂ ਦੇਖਣਾ ਚਾਹੁੰਦੇ, ਆਪ ਜੀ ਸਾਨੂੰ ਸੱਚਖੰਡ ਜਾਣ ਦੀ ਆਗਿਆ ਦਿਓ। ਸਤਿਗੁਰ ਪਾਸੋਂ ਆਗਿਆ ਲੈ ਕੇ ਤੇਰਾਂ ਅੱਸੂ ਸੰਮਤ ਸਤਾਰਾਂ ਸੌ ਸਤਵੰਜਾ ਨੂੰ ਮਾਤਾ ਜੀ ਸੱਚਖੰਡ ਗਮਨ ਕਰ ਗਏ। ਮਾਤਾ ਜੀ ਦਾ ਅੰਗੀਠਾ ਸਾਹਿਬ ਪਿੰਡ ਅਗੰਮਪੁਰ ਅਨੰਦਪੁਰ ਸਾਹਿਬ ਕੋਲ ਬਣਿਆ ਹੈ ਜੀ। ਇਹ ਗੁਰਦੁਆਰਾ ਸਾਹਿਬ ਮਾਤਾ ਜੀ ਦੀ ਯਾਦ ਵਿੱਚ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ, ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਚਰਨ ਸਿੰਘ ਜੀ, ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ, ਕਾਰ ਸੇਵਾ ਸਰਹਾਲੀ ਸਾਹਿਬ ਵਾਲਿਆਂ ਨੇ ਬਣਾਇਆ ਹੈ ਜੀ। ਮਹਾਂਪੁਰਖਾਂ ਦਾ ਇਹੋ ਹੀ ਮਕਸਦ ਸੀ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਸ਼ਨਾਂ ਲਈ ਆਉਂਦੀ ਹੈ। ਆਉਣ ਵਾਲੀ ਸੰਗਤਾਂ ਨੂੰ, ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਕਿੱਥੋਂ ਆਈ ਸਿੱਖੀ, ਕੀ ਕੀਮਤ ਹੈ ਸਿੱਖੀ ਦੀ। ਇਸ ਦੇਸ਼ ਨੂੰ ਮਾਤਾ ਜੀ ਦੀ ਬਹੁਤ ਵੱਡੀ ਦੇਣ ਹੈ। ਗੁਰੂ ਪਿਆਰਿਓ, ਸਾਰਾ ਹੀ ਪਰਿਵਾਰ ਕੁਰਬਾਨ ਕਰਾ ਦਿੱਤਾ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕਰ ਲੋ ਸੇਵਾ ਵਾਹਿਗੁਰੂ ਮਾਤਾ ਜੀ ਦੇ ਨਏ ਦਰਬਾਰ ਲਈ ਪਾ ਲਓ ਹਿੱਸੇ। ਵਾਹਿਗੁਰੂ।
ਭਾਈ ਮੁੰਡਾ ਕੁਕੜੀ ਦਾ ਸਵਾਲ ਜੋੜਦੇ ਹਨ। ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਇਹਨਾਂ ਦੀ ਬੇਨਤੀ ਕੀਤੀ ਹੈ। ਗੁਰੂ ਨਾਨਕ ਇਸ ਅਸਥਾਨ ਦੇ ਨਾਲ ਨਾਲ ਉਹਨਾਂ ਸੰਗਤਾਂ ਨੇ ਬੇਨਤੀ ਕੀਤੀ, ਸਤਿਗੁਰ ਪਾਤਸ਼ਾਹ ਜੀ, ਮਾਤਾ ਕਰਕੇ ਮਾਤਾ ਸਾਹਿਬ ਮੇਵਾਂ ਜੀ ਨਾਲ ਪਾਤਸ਼ਾਹ ਮਾਤਾ ਜੀ ਨੇ ਇਸ ਮਾਧੀ ਅਸਥਾਨ ਦੇ ਗੁਰੂ ਦਾ ਪੜ੍ਹਿਆ। ਮਾਤਾ ਸਾਹਿਬ ਮੇਵਾਂ ਜੀ ਮਾਤਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਬਖਸ਼ਿਸ਼ ਕਰਕੇ।
ਇਹ ਮਾਤਾ ਭਾਗ ਕੌਰ ਜੀ ਦਾ ਤਪ ਸਥਾਨ ਹੈ ਤੇ ਜਿੱਥੇ ਚੱਕੀ ਰੱਖੀ ਗਈ ਹੈ। ਇਹ ਉਹ ਸਥਾਨ ਹੈ ਜਿੱਥੇ ਮਾਤਾ ਭਾਗ ਕੌਰ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਟਾ ਪੀਸ ਕੇ, ਚੱਕੀ 'ਤੇ ਆਟਾ ਪੀਸ ਕੇ ਰੋਟੀ ਬਣਾਉਂਦੇ ਹੁੰਦੇ ਸੀ। ਇਹ ਉਹ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਇਹ ਭੋਰਾ ਸਾਹਿਬ ਵੀ ਨਾਲ ਹੀ ਬਣਿਆ ਹੋਇਆ। ਤੇ ਤੁਸੀਂ ਦਰਸ਼ਨ ਕਰੋ ਮਾਤਾ ਭਾਗ ਕੌਰ ਸਾਹਿਬ ਜੀ ਦੇ ਗੁਰਦੁਆਰੇ ਜੀ ਦੀ। ਇਹ ਉਹਨਾਂ ਦੇ ਪ੍ਰਦਰਸ਼ਨੀਆਂ ਰੱਖੀਆਂ ਹੋਈਆਂ ਮਾਤਾ ਭਾਗ ਕੌਰ ਦੇ ਤਪ ਸਥਾਨ 'ਤੇ ਜੀ। ਸਾਰੇ ਬਾਰੇ ਜਾਣਕਾਰੀ ਦਿੱਤੀ ਗਈ ਹੈ, ਜੋ ਵੀ ਤੁਸੀਂ ਦੇਖ ਸਕਦੇ ਹੋ, ਪੌਜ਼ ਕਰਕੇ ਵੀਡੀਓ ਨੂੰ ਖੜ੍ਹਾ ਕੇ ਪੜ੍ਹ ਸਕਦੇ ਹੋ। ਸਾਰਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਜੋ ਉੱਥੇ ਨਿਸ਼ਾਨੀਆਂ ਰੱਖੀਆਂ ਗਈਆਂ। ਤੇ ਇਹ ਪੁਰਾਣੇ ਸ਼ਸਤਰ ਆ ਮਾਤਾ ਭਾਗ ਕੌਰ ਜੀ ਦੇ, ਉਵੇਂ ਹੀ ਪੁਰਾਣੇ ਆ ਉਸ ਤਰ੍ਹਾਂ ਦੇ ਤੇ ਉਵੇਂ ਹੀ ਇਹ ਲਾ ਕੇ ਰੱਖੇ ਗਏ ਆ
ਥੱਲੇ ਬਣਾ ਬਣਾ ਥੱਲੇ ਫੋਟੋ ਥੱਲੇ ਬਣਾ ਜਾ ਹੇਠਾਂ ਬਣਾ ਥੱਲੇ ਫੋਟੋ ਅੱਧੀ ਅੱਧੀ ਫੋਟੋ।
ਜੀ। ਇਹ ਦਰਸ਼ਨ ਕਰੋ, ਮਾਤਾ ਭਾਗ ਕੌਰ ਦੀ ਚੱਕੀ ਹੈ ਜੀ, ਜਿਹੜੀ ਤੁਹਾਨੂੰ ਦੱਸ ਰਹੇ ਸੀ। ਇਹ ਚੱਕੀ ਹੈ, ਪੁਰਾਣੀ ਚੱਕੀ ਉਸੇ ਤਰ੍ਹਾਂ ਹੀ ਪਈ ਹੈ, ਬਹੁਤ ਹੈਵੀ ਚੱਕੀ ਹੈ, ਉਸੇ ਤਰ੍ਹਾਂ ਹੀ ਸਾਂਭ ਕੇ ਰੱਖੀ ਹੋਈ ਹੈ।
ਕੀ ਕੀ ਨੋ ਕਹਿੰਦਾ।
ਤੇ ਇਹ ਮਾਤਾ ਭਾਗ ਕੌਰ ਦਾ ਭੋਰਾ ਸਾਹਿਬ ਹੈ। ਤੇ ਆਹ ਨੈਕਸਟ ਗੁਰਦੁਆਰਾ ਸਾਹਿਬ ਆਪਾਂ ਜਿੱਥੇ ਗਏ ਸੀ, ਦਰਸ਼ਨ ਕਰੋ ਜੀ। ਮਾਤਾ ਭਾਗ ਕੌਰ ਦਾ ਹੀ ਇਹ ਗੁਰਦੁਆਰਾ ਸਾਹਿਬ ਹੈਗਾ ਜੀ।